ਫਗਵਾੜਾ ਸ਼ਹਿਰ ਅੰਦਰ ਚੋਰ ਕਾਫੀ ਸਰਗਰਮ ਹੋਏ ਦਿਖਾਈ ਦੇ ਰਹੇ ਹਨ। ਆਏ ਦਿਨ ਸ਼ਹਿਰ ਅੰਦਰ ਚੋਰ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ Satnampura ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਸ਼ਹਿਰ ਦੇ ਨਕੋਦਰ ਰੋਡ ਤੇ ਬੇਖੌਫ ਚੋਰਾਂ ਵੱਲੋਂ ਬੀਤੀ ਰਾਤ ਪੰਜ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਅਤੇ ਦੁਕਾਨਾਂ ਅੰਦਰ ਪਿਆ ਕੈਸ਼ ਤੇ ਹੋਰ ਕੀਮਤੀ ਸਮਾਨ ਲੈ ਕੇ ਚੋਰ ਫਰਾਰ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਬੇਖੌਫ ਚੋਰਾਂ ਨੇ ਕ੍ਰਿਸ਼ਨਾ ਏਜੰਸੀ ਟਾਈਲ ਮਾਰਬਲ ਅਤੇ ਕੋਰੀਅਰ ਸ਼ਾਪ ਦੇ ਨਾਲ ਹੀ ਇੱਕ ਵੈਸਟਰਨ ਯੂਨੀਅਨ ਤੇ ਦੁੱਗਲ ਮੈਡੀਕਲ ਹਾਲ ਤੇ ਸਪਰਾ ਐਲੂਮੀਨੀਅਮ ਦੀ ਦੁਕਾਨ ਨੂੰ ਬੀਤੀ ਰਾਤ ਆਪਣਾ ਨਿਸ਼ਾਨਾ ਬਣਾਇਆ ਅਤੇ ਦੁਕਾਨਾਂ ਦੀ ਭੰਨਤੋੜ ਕਰਨ ਤੋਂ ਬਾਅਦ ਦੁਕਾਨਾਂ ਅੰਦਰ ਪਿਆ ਕੈਸ਼ ਤੇ ਦੁਕਾਨਾਂ ਦੇ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਡੀਵੀਆਰ ਅਤੇ ਦੁਕਾਨਾਂ ਅੰਦਰ ਪਿਆ ਕੀਮਤੀ ਸਮਾਨ ਲੈ ਕੇ ਬੇਖੌਫ ਚੋਰ ਫਰਾਰ ਹੋ ਗਏ। ਹਾਲਾਂਕਿ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਬੇਖੌਫ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਦੀ ਸਾਰੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਦੁਕਾਨਦਾਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਦੁਕਾਨਦਾਰਾਂ ਨੇ ਕਿਹਾ ਕਿ ਇਲਾਕੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਥਾਣੇ ਤੋਂ ਕੁਝ ਹੀ ਦੂਰੀ ਤੇ ਬੇਖੌਫ ਹੋਏ ਚੋਰਾਂ ਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਦੁਕਾਨਦਾਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਗਈ ਹੈ ਕਿ ਰਾਤ ਦੇ ਸਮੇਂ ਇਸ ਜਗ੍ਹਾ ਤੇ ਪੈਟਰੋਲਿੰਗ ਵਧਾਈ ਜਾਵੇ ਤਾਂ ਜੋ ਸ਼ਹਿਰ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ। ਹੋਰ ਅੱਗੇ ਜਾਣਕਾਰੀ ਦਿੰਦਿਆਂ ਦੁਕਾਨਦਾਰਾਂ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਭਾਜੀ, ਅੱਜ ਦੁਕਾਨ ਦੇ ਬਾਹਰ ਖੜ੍ਹੇ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਮਾਮਲਾ ਸਰ ਇੱਦਾਂ ਹੋਇਆ, ਇੱਥੇ ਦੀ ਤਿੰਨ ਦੁਕਾਨਾਂ 'ਤੇ ਅੱਜ ਵਾਰਦਾਤ ਹੋਈ ਆ। ਥਾਣਾ ਇੱਥੇ ਜ਼ਿਆਦਾ ਤੋਂ ਜ਼ਿਆਦਾ ਪੰਜਾਹ ਮੀਟਰ ਦੀ ਦੂਰੀ 'ਤੇ ਹੈਗਾ ਆ। ਇੱਥੇ ਕੋਈ ਵੀ ਇੱਥੇ ਪੈਟਰੋਲਿੰਗ ਨਹੀਂ ਹੈਗੀ, ਕੋਈ ਇੱਥੇ ਹੈ ਨਹੀਂ। ਅਸੀਂ ਇੱਥੇ ਆਪ ਹੀ ਥਾਣੇ ਦੇ ਲਾਗੇ, ਅਸੀਂ ਖੁਦ ਸੇਫ ਨਹੀਂ ਹੈਗੇ ਇੱਥੇ। ਕਿਰਪਾ ਕਰਕੇ ਸਾਡੀ ਇੱਥੇ ਸੇਫਟੀ ਵਧਾਈ ਜਾਵੇ। ਅਸੀਂ ਖੁਦ ਦੁਖੀ ਹਾਂ।
ਅੱਜ ਅੱਜ ਜਿਹੜਾ ਤੁਸੀਂ ਆਏ ਆ, ਕਿਸ ਮਤਲਬ ਕਿ ਦੁਕਾਨ ਆਪਣੇ ਨਾਂ ਕੀ ਆ ਦੁਕਾਨ ਦਾ ਅਤੇ ਕਿਸ ਰੋਡ ਦੇ ਉੱਪਰ ਆ?
ਕ੍ਰਿਸ਼ਨਾ ਏਜੰਸੀ, ਕ੍ਰਿਸ਼ਨਾ ਏਜੰਸੀ ਸਾਡੀ ਦੁਕਾਨ ਦਾ ਨਾਮ ਆ। ਸਾਡਾ ਪੱਥਰ ਟਾਈਲ ਦਾ, ਸੈਨੇਟਰੀ ਵੇਅਰ ਵਗੈਰਾ ਦਾ ਕੰਮ ਆ। ਹਾਂਜੀ।
ਅਤੇ ਕੀ ਇਹ ਤੁਹਾਨੂੰ ਇਤਲਾਹ ਕਿੱਦਾਂ ਮਿਲੀ ਕਿ ਸਾਡੇ ਮਤਲਬ ਕਿ ਚੋਰੀ ਹੋਈ ਹੈ?
ਸਾਨੂੰ ਫੋਨ ਆਇਆ ਸੀਗਾ ਜੀ।
ਹਾਂਜੀ।
ਇਹ ਤਕਰੀਬਨ ਸਾਨੂੰ ਫੋਨ ਆਇਆ ਸੀਗਾ ਸਾਢੇ ਪੰਜ ਛੇ ਵਜੇ ਫੋਨ ਆਇਆ ਸਾਨੂੰ। ਇਹ ਕੰਮ ਵਾਰਦਾਤ ਹੋਈ ਹੈ, ਇੱਕ ਤੋਂ ਡੇਢ ਵਜੇ ਦੇ ਵਿੱਚ ਵਾਰਦਾਤ ਹੋਈ ਹੈ ਇਹ।
ਕੋਈ ਕੈਮਰੇ ਦੇ ਵਿੱਚ ਆਏ ਬੰਦੇ, ਸੀ ਸੀ ਟੀ ਕੈਮਰੇ 'ਚ?
ਕੈਮਰੇ ਦੇ ਵਿੱਚ ਆਏ ਆ ਸਰ।
ਕਿੰਨੇ ਵਿਅਕਤੀ ਆਏ ਆ?
ਦੋ ਜਣੇ ਅੰਦਰ ਵੜੇ ਆ, ਬਾਹਰਲਾ ਕੈਮਰੇ ਤਾਂ ਸਾਰੇ ਭੰਨੇ ਹੋਏ ਆ। ਬੰਦੇ ਬਾਹਰ ਕਿੰਨੇ ਸੀ ਇਹ ਨਹੀਂ ਸਮਝ ਲੱਗਾ, ਪਰ ਬਾਹਰਲੀ ਸਾਈਡ ਦੇ ਅੰਦਰ ਦੋ ਹੀ ਬੰਦੇ ਵੜਦੇ ਆ।
ਅਤੇ ਕਿੰਨੇ ਵਿਅਕਤੀ ਸੀਗੇ, ਕੁਛ ਪਤਾ?
ਬੰਦੇ ਦੋ ਹੀ, ਜਿੱਥੇ ਤੱਕ ਕੈਮਰਿਆਂ 'ਚ ਦੇਖਿਆ ਮੂੰਹ ਲਪੇਟਿਆ ਸੀਗਾ। ਦੋ ਹੀ ਬੰਦੇ ਅੰਦਰ ਆ ਰਹੇ ਆ। ਉਹਨਾਂ ਨੇ ਡੀ ਵੀ ਆਰ ਵਗੈਰਾ ਸਾਰੇ ਪੱਟੇ ਆ। ਹਾਂਜੀ।
ਅਤੇ ਇਸ ਮਾਮਲੇ ਨੂੰ ਪੁਲਿਸ ਨੂੰ ਕੀਤੀ ਸੀ ਸੂਚਨਾ?
ਪੁਲਿਸ ਨੂੰ ਕੀਤੀ ਸੀ, ਪਰ ਐਫ ਆਈ ਆਰ ਕੋਈ ਨਹੀਂ ਕੀਤੀ ਇਹਨਾਂ ਨੇ ਜੀ।
ਅਤੇ ਪੁਲਿਸ ਆਈ ਸੀ ਮੌਕੇ 'ਤੇ ਜੀ?
ਨਹੀਂ ਨਹੀਂ, ਰਿਪੋਰਟ ਲਿਖ ਲਈ।
ਹਾਂਜੀ।
ਪੁਲਿਸ ਆਈ ਸੀ ਮੌਕੇ 'ਤੇ?
ਪੁਲਿਸ ਮੌਕੇ 'ਤੇ ਆ ਗਈ ਸੀਗੀ।
ਕਿੰਨੇ ਕੁ ਵਜੇ ਆਈ ਪੁਲਿਸ?
ਪੁਲਿਸ ਆਈ ਸੀ ਸਾਢੇ ਛੇ ਵਜੇ।
ਅਤੇ ਸੀ ਸੀ ਟੀ ਕੈਮਰੇ ਦੇ ਵਿੱਚ ਜਿੰਨੇ ਵੀ ਆਏ ਸੀਗੇ ਵਿਅਕਤੀ, ਮਤਲਬ ਕਿ ਆਪਣਾ ਨੁਕਸਾਨ ਟੋਟਲ ਕਿੰਨਾ ਕੁ ਹੋ ਗਿਆ ਜੀ?
ਸਾਢੇ ਅਠਾਰਾਂ ਕੁ ਹਜ਼ਾਰ ਰੁਪਏ ਗੱਲੇ ਦੇ ਵਿੱਚ ਪਿਆ ਸੀਗਾ ਕੈਸ਼, ਅਤੇ ਪੈਂਤੀ ਤੋਂ ਚਾਲੀ ਹਜ਼ਾਰ ਦੇ ਵਿੱਚ ਟੂਟੀਆਂ ਸੀਗੀਆਂ, ਉਹ ਚੱਕ ਕੇ ਲੈ ਕੇ ਗਏ ਆ।
ਕੈਸ਼? ਹਾਂਜੀ। ਟੋਟਲ ਨੁਕਸਾਨ ਕਿੰਨਾ ਹੋ ਗਿਆ ਸਰ?
ਤੇ ਡੀ ਵੀਹ ਵੀਹ ਕੁ ਹਜ਼ਾਰ ਦਾ ਡੀ ਵੀ ਆਰ ਦਾ ਸਮਾਨ
ਵੀਹ ਹਜ਼ਾਰ ਦਾ ਡੀ ਵੀ ਆਰ ਵਗੈਰਾ।
ਟੋਟਲ ਨੁਕਸਾਨ ਕਿੰਨਾ ਹੋ ਗਿਆ ਸਰ?
ਟੋਟਲ ਤੁਸੀਂ ਲਾ ਲਓ ਚਾਲੀ ਹਜ਼ਾਰ ਇੱਕ ਜਮ੍ਹਾਂ ਅਠਾਰਾਂ ਹਜ਼ਾਰ ਜਮ੍ਹਾਂ ਪੰਦਰਾਂ ਹਜ਼ਾਰ, ਲਗਭਗ ਸੱਤਰ ਪਝੱਤਰ ਹਜ਼ਾਰ ਦਾ ਹੋਇਆ ਜੀ।
ਲਗਭਗ ਸਰ ਦੱਸ ਦਿਓ ਮਾੜਾ ਜਿਹਾ ਲਗਭਗ। ਨੁਕਸਾਨ ਹੋ ਗਿਆ।
ਐਂਗਲ ਵਗੈਰਾ ਵੀ ਤੋੜ ਕੇ ਗਏ ਆ।
ਆਪਣਾ ਮਾਰਕੀਟ ਕੇ ਕਿਹੜੇ ਮਤਲਬ ਕਿ ਰੋਡ ਦੇ ਉੱਪਰ?
ਗਿਆਰਾਂ ਨੰਬਰ ਗਲੀ, ਨਕੋਦਰ ਰੋਡ ਪੈਂਦਾ ਸਰ,
ਨਕੋਦਰ।
ਗਿਆਰਾਂ ਨੰਬਰ ਸ਼ੋਪ।
ਗਿਆਰਾਂ ਨੰਬਰ ਸ਼ੋਪ।
ਅਤੇ ਆਪਾਂ ਮਤਲਬ ਕਿ ਜਿਹੜੀ ਮਤਲਬ ਕਿ ਚੌਂਕੀਦਾਰ ਵਗੈਰਾ ਰੱਖਿਆ ਇੱਥੇ?
ਚੌਂਕੀਦਾਰ ਇੱਥੇ ਨਹੀਂ ਹੈਗਾ।
ਚੌਂਕੀਦਾਰ ਦੀ ਹੈ ਨਹੀਂ?
ਸਾਨੂੰ ਡਰ ਹੀ ਨਹੀਂ ਹੁੰਦਾ ਸੀਗਾ ਕਿ ਲਾਗੇ ਪੁਲਿਸ।
ਪਹਿਲੋਂ ਭਾਈ ਪੈਟਰੋਲਿੰਗ ਹੁੰਦੀ ਸੀ ਇੱਥੇ, ਪੈਟਰੋਲਿੰਗ ਇੰਨੀ ਬੰਦ ਕਰਾਤੀ ਕਹਿੰਦੇ, ਨਹੀਂ ਤਾਂ ਅੱਗੇ ਪੈਟਰੋਲਿੰਗ ਹੁੰਦੀ ਸੀ, ਕੋਈ ਡਰ ਨਹੀਂ ਸੀ ਹੁੰਦਾ।
ਹਾਂਜੀ।
ਇੰਨੀ ਪੈਟਰੋਲਿੰਗ ਪਤਾ ਨਹੀਂ ਕਿਉਂ ਬੰਦ ਕਰ ਦਿੱਤੀ ਆ। ਇਹ ਤਾਂ ਸਾਨੂੰ ਥਾਣਿਓਂ ਪਤਾ ਲੱਗਾ ਕਿ ਪੈਟਰੋਲਿੰਗ ਵਾਲੇ ਨਹੀਂ ਬੰਦ ਕੀਤੇ ਆ।
ਜਿੱਦਾਂ ਕੁਛ ਕਦਮਾਂ ਦੇ ਉੱਪਰ ਥਾਣਾ ਵਾ, ਨੇੜੇ ਆ, ਅਤੇ ਕੀ ਆਪਾਂ ਮਤਲਬ ਕਿ ਪ੍ਰਸ਼ਾਸਨ ਕੋਲ ਮੰਗ ਰੱਖਦੇ ਹਾਂ?
ਹਾਂ, ਦੇਖੋ ਜੀ, ਪ੍ਰਸ਼ਾਸਨ ਨੂੰ ਚਾਹੀਦਾ ਹੈ ਪੈਟਰੋਲਿੰਗ ਵੀ ਕਰਾਵੇ ਅਤੇ ਮਾੜਾ ਖਿਆਲ ਕਿ ਅੱਗੇ ਪੈਟਰੋਲਿੰਗ ਹੁੰਦੀ ਸੀ, ਹੁਣ ਇਹ ਨਹੀਂ ਪਤਾ ਨਹੀਂ ਕਿਉਂ ਬੰਦ ਕੀਤੀ, ਸਮਝ ਤੋਂ ਬਾਹਰ ਆ। ਇਹਨਾਂ ਨੂੰ ਚਾਹੀਦਾ ਕਿ ਪੈਟਰੋਲਿੰਗ ਕੀਤੀ ਜਾਵੇ ਤਾਂ ਕਿ ਇੱਦਾਂ ਦੀ ਵਾਰਦਾਤ ਦੁਬਾਰਾ ਨਾ ਹੋਵੇ। ਇਹ ਤਾਂ ਬੜੀ ਬਦਨਾਮੀ ਆ ਥਾਣੇ ਦੀ ਸਤਨਾਮਪੁਰੇ ਦੀ, ਵੀ ਆਪ ਕੋਲ ਥਾਣਾ ਹੋਵੇ ਪੰਜਾਹ ਮੀਟਰ 'ਤੇ ਤਾਂ ਚੋਰੀ ਹੋ ਜਾਵੇ। ਇਹ ਤਾਂ ਬਹੁਤ ਬੜੀ ਇੱਕ ਕਲੰਕ ਆ ਥਾਣੇ ਉੱਤੇ।
ਉਹ ਵੀ ਤਿੰਨ ਤਿੰਨ ਦੁਕਾਨਾਂ ਦੀ ਚੋਰੀ ਹੋਈ ਹੈ, ਇੱਕ ਦੁਕਾਨ ਦੀ ਨਹੀਂ ਹੈਗੀ ਆ।
ਇੱਕ ਰਾਤ ਦੇ ਵਿੱਚ ਹੀ ਹੋ ਗਈ ਜੀ।
ਇੱਕ ਰਾਤ 'ਚ ਤਿੰਨ ਦੁਕਾਨਾਂ ਦੀ ਚੋਰੀ ਹੋਈ ਹੈ ਜੀ।
ਆਪਣਾ?
ਮੇਰਾ ਨਾਮ ਦੀਪਕ ਹੈ ਜੀ।
ਹਾਂਜੀ ਸਰ, ਦੁਕਾਨ ਦੇ ਬਾਹਰ ਖੜ੍ਹੇ, ਕੀ ਮਾਮਲਾ ਕੀ ਸਾਰਾ ਇਹ?
ਅਤੇ ਕੁਛ ਡੀ ਵੀ ਆਰ ਦੇ ਵਿੱਚ ਗੁਆਂਢੀ ਨੇ ਚੈੱਕ ਕੀਤਾ ਸੀਗਾ ਕਿ ਕੁਛ ਪੌਣੇ ਕੁ ਇੱਕ ਵਜੇ ਦੇ ਕਰੀਬ ਇਹ ਸ਼ਟਰ ਤਿੰਨ ਦੁਕਾਨਾਂ ਦੇ ਤੋੜ ਕੇ ਗਏ ਆ।
ਕਿੰਨੇ ਵਿਅਕਤੀ ਸੀਗੇ, ਕੁਛ ਪਤਾ ਚੱਲਿਆ?
ਦੋ ਬੰਦੇ ਸੀਗੇ।
ਕਾਹਤੇ ਆਏ, ਕੁਛ ਪਤਾ?
ਨਹੀਂ, ਇੰਨਾ ਨਹੀਂ ਪਤਾ ਅਜੇ, ਹਜੇ ਚੈੱਕ ਕਰ ਰਹੇ ਆ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਆਪਣਾ?
ਨੁਕਸਾਨ ਮੇਰਾ ਤਾਂ ਇੱਕ ਡੀ ਵੀ ਆਰ ਉਤਾਰ ਕੇ ਲੈ ਗਏ ਆ, ਬਾਕੀ ਕੈਮਰੇ ਤੋੜ ਗਏ ਆ, ਅਤੇ ਬਾਕੀ ਮੈਂ ਅਜੇ ਸ਼ੋਪ ਖੋਲ੍ਹ ਕੇ ਸਮਾਨ ਕਢਾ ਕੇ ਦੇਖਦਾ ਕਿ ਕਿੰਨਾ ਕੁ ਸਮਾਨ ਮੇਰਾ ਲੈ।
ਸਰ ਕੋਈ ਕੈਸ਼ ਵਗੈਰਾ ਵੀ ਸੀ?
ਕੈਸ਼ ਸੀਗਾ, ਥੋੜ੍ਹਾ ਬਹੁਤ ਸੀਗਾ, ਜ਼ਿਆਦਾ ਨਹੀਂ ਸੀਗਾ।
ਕਿੰਨਾ ਕੁ ਸੀਗਾ? ਅਤੇ ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ ਹਾਂਜੀ, ਰਿਪੋਰਟ ਕਰਾ ਕੇ ਆਇਆ ਜੀ।
ਅਤੇ ਸੀ ਸੀ ਟੀ ਕੈਮਰੇ 'ਚ ਕਿੰਨੇ ਕੁ ਵਿਅਕਤੀ ਆ ਰਹੇ?
ਦੋ ਬੰਦੇ ਆ ਰਹੇ ਆ।
ਦੋ। ਕਾਹਤੇ ਆਏ, ਪਤਾ ਲੱਗਾ?
ਨਹੀਂ, ਇੰਨਾ ਨਹੀਂ ਕੁਛ ਪਤਾ ਲੱਗਾ ਕਾਹਦੇ 'ਤੇ ਆਏ ਆ।
ਕਿਸ ਰੋਡ ਦੇ ਉੱਪਰ ਆਪਣੀ ਦੁਕਾਨ ਆ, ਕਾਹਦੀ ਦੁਕਾਨ ਆ ਜੀ?
ਮੇਰੀ ਸਤਨਾਮਪੁਰੇ ਹੈ ਜੀ, ਨਕੋਦਰ ਰੋਡ ਦੇ ਉੱਪਰ ਕੋਰੀਅਰ ਦੀ ਸ਼ੋਪ ਆ।
ਹੂੰ। ਅਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ ਹੈ ਜੀ?
ਮੈਨੂੰ ਕਿਸੇ ਬੰਦੇ ਨੇ ਸਾਢੇ ਪੰਜ ਵਜੇ ਸਵੇਰੇ ਫੋਨ ਕਰਕੇ ਕਿਹਾ ਕਿ ਤੁਹਾਡੀ ਦੁਕਾਨ ਦੇ ਜਿੰਦੇ ਤੋੜੇ ਹੋਏ ਆ, ਅਤੇ ਫਿਰ ਮੈਂ ਮੌਕੇ 'ਤੇ ਆਇਆ।
ਹਾਂਜੀ ਆਪਣਾ?
ਮੇਰਾ ਨਾਂ ਜੀ ਸਨੀ।
ਹਾਂਜੀ ਸਰ, ਅੱਜ ਸਵੇਰੇ ਸਵੇਰੇ ਇੱਕ ਦੁਕਾਨ ਦੇ ਬਾਹਰ ਖੜ੍ਹੇ, ਕੀ ਮਾਮਲਾ ਕੀ ਸਾਰਾ?
ਭਾਅ ਜੀ, ਅੱਜ ਸਵੇਰੇ ਸਾਨੂੰ ਸਾਢੇ ਕੁ ਪੰਜ ਵਜੇ ਫੋਨ ਆਇਆ, ਕਹਿੰਦੇ ਵੀ ਦੁਕਾਨਾਂ 'ਤੇ ਤੁਹਾਡੇ ਦੇ ਚੋਰੀ ਹੋ ਗਈ ਆ। ਅਤੇ ਅਸੀਂ ਆ ਕੇ ਦੇਖਿਆ ਭਾਅ ਜੀ, ਸਾਡਾ ਮੇਨ ਡੋਰ ਸ਼ੀਸ਼ਾ ਟੁੱਟਾ ਏ, ਗੱਲੇ ਦੇ ਵਿੱਚੋਂ ਕੈਸ਼ ਲੈ ਗਏ ਐਵਰੀ। ਕਈ ਵਾਰੀ ਉਹਨੇ ਕਈ ਪਾਸੇ ਹੋਰ ਵੀ ਟਰਾਈ ਕੀਤਾ, ਬਾਕੀ ਅਤੇ ਕਾਫੀ ਨੁਕਸਾਨ ਹੋ ਗਿਆ ਸਾਡਾ ਜੀ।
ਸਰ, ਕੈਸ਼ ਕਿੰਨਾ ਸੀਗਾ ਆਪਣਾ?
ਕੈਸ਼ ਸੀਗਾ ਸਾਡਾ ਜੀ ਛੇ ਸੱਤ ਹਜ਼ਾਰ ਰੁਪਈਆ।
ਅਤੇ ਹੋਰ ਕੀ ਲੈ ਗਏ?
ਹੋਰ ਭਾਅ ਜੀ ਬਾਕੀ ਤਾਂ ਬਸ ਭੰਨ ਤੋੜ ਹੀ ਕੀਤੀ ਹੈ, ਸ਼ਟਰ ਟੁੱਟ ਗਿਆ, ਸ਼ੀਸ਼ਾ ਟੁੱਟ ਟੁੱਟ ਗਿਆ।
ਸਰ, ਕੋਈ ਸੀ ਸੀ ਟੀ ਕੈਮਰੇ 'ਚ ਬੰਦੇ ਆਏ?
ਸੀ ਸੀ ਟੀ ਵੀ ਬੰਦੇ ਆਏ ਪਰ ਉਹਨੇ ਫੇਸ ਕਵਰ ਕੀਤਾ ਹੋਇਆ ਸੀਗਾ ਜੀ।
ਕਿੰਨੇ ਵਿਅਕਤੀ ਸੀਗੇ, ਕੁਛ ਪਤਾ ਚੱਲਾ?
ਦੋ ਵਿਅਕਤੀ ਸੀਗੇ ਜੀ ਸੀ ਸੀ ਟੀ ਵੀ 'ਚ ਜਿਹੜੇ।
ਕਾਹਤੇ ਆਏ, ਕੁਛ ਪਤਾ ਚੱਲਾ?
ਨਹੀਂ, ਇਹ ਨਹੀਂ ਪਤਾ ਲੱਗਿਆ ਜੀ ਕੁਛ ਵੀ ਨਹੀਂ, ਕੈਮਰੇ ਡਾਊਨ ਕਰ ਦਿੱਤੇ ਸੀਗੇ।
ਅਤੇ ਇਹ ਕਿਸ ਰੋਡ ਦੇ ਉੱਪਰ ਆਪਣੀ ਦੁਕਾਨ ਆ, ਕਾਹਦੀ ਦੁਕਾਨ ਆ?
ਆਪਣੀ ਵੈਸਟਰਨ ਯੂਨੀਅਨ ਆ ਜੀ, shop number nine, Nakodar road, Satnampura.
ਥਾਣੇ ਤੋਂ ਇੱਕ ਸੌ ਤੀਹ ਫੁੱਟ ਦੀ ਦੁਕਾਨ।
ਅਤੇ ਮਤਲਬ ਕਿ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਪੁਲਿਸ ਕੰਪਲੇਂਟ ਕਰ ਦਿੱਤੀ ਹੈ ਜੀ।
ਪੁਲਿਸ ਆਈ ਸੀ ਮੌਕੇ 'ਤੇ ਸਰ?
ਹਾਂਜੀ, ਮੌਕੇ 'ਤੇ ਪੁਲਿਸ ਆਈ ਸੀ ਜੀ, ਮੌਕਾ ਦੇਖ ਕੇ ਗਏ ਐਸ ਐਚ ਓ ਸਾਹਿਬ।
ਟੋਟਲ ਕਿੰਨੀ ਦੁਕਾਨਾਂ ਦੀ ਚੋਰੀ ਹੋਈ ਸਰ?
ਤਿੰਨ ਦੁਕਾਨਾਂ ਦੀ ਜੀ।
ਕਾਹਦੀਆਂ ਕਾਹਦੀਆਂ ਦੁਕਾਨਾਂ, ਕੁਛ ਪਤਾ?
ਵੈਸਟਰਨ ਯੂਨੀਅਨ, ਇੱਕ ਕੋਰੀਅਰ ਦੀ ਹੈ ਜੀ ਨਾਲ ਦੀ ਸਾਡੀ ਸ਼ੋਪ, ਇੱਕ ਨਾਲ ਦੀ ਮਾਰਬਲ ਦੀ ਹੈ ਕ੍ਰਿਸ਼ਨਾ ਏਜੰਸੀ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਸਰ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਆਪਾਂ ਮੰਗ ਰੱਖਦੇ ਹਾਂ?
ਜੀ। ਮੰਗ ਤਾਂ ਇਹੀ ਰੱਖਦੇ ਹਾਂ ਜੀ, ਰਾਤ ਨੂੰ ਪੀ ਸੀ ਆਰ ਵਾਲਿਆਂ ਦੀ ਪੁਲਿਸ ਨੂੰ ਚਾਹੀਦਾ ਜੀ ਥੋੜ੍ਹੀ ਇਨਕੁਆਇਰੀ ਕਰਨ ਇਸ ਚੀਜ਼ ਬਾਰੇ, ਤਾਂ ਕਿ ਜੋ ਦਿਨੋਂ ਦਿਨ ਇੰਨੇ ਨੁਕਸਾਨ ਹੋ ਰਹੇ ਆ ਉਹਦੇ ਬਦਲੇ।
ਸਰ, ਜਿੱਦਾਂ ਆਪਣਾ ਮਾਰਕੀਟ ਆ ਇਹ ਮਾਰਕੀਟ ਦੇ ਵਿੱਚ ਆਪਾਂ ਕੋਈ ਚੌਂਕੀਦਾਰ ਵਗੈਰਾ ਰੱਖਿਆ?
ਜੀ। ਨਹੀਂ, ਮਾਰਕੀਟ 'ਚ ਤਾਂ ਕੋਈ ਨਹੀਂ ਹੈਗਾ ਜੀ।
ਚੌਂਕੀਦਾਰ ਜ਼ਰੂਰੀ ਨਹੀਂ ਸਮਝਿਆ ਆਪਾਂ ਰੱਖਣਾ?
ਨਹੀਂ ਭਾਅ ਜੀ, ਹੁਣ ਕਦੀ ਹੈਪਨ ਇੱਦਾਂ ਦਾ ਫਸਟ ਟਾਈਮ ਹੋਇਆ ਜੀ, ਇੰਨਾ ਟਾਈਮ ਹੋ ਗਿਆ ਸ਼ੋਪ ਚੱਲਦੀਆਂ ਨੂੰ, ਕਦੀ ਇੱਦਾਂ ਦਾ ਕੋਈ ਚਾਂਸ ਨਹੀਂ ਹੋਇਆ ਜੀ, ਆਹ ਫਸਟ ਟਾਈਮ ਹੀ ਹੋਇਆ।
ਕੀ ਨਾਂ ਜੀ ਆਪਣਾ?
ਕੁਲਦੀਪ ਕੁਮਾਰ, ਦੁੱਗਲ ਮੈਡੀਕਲ ਹਾਲ, ਦਵਾਈਆਂ ਦੀ।
ਹਾਂਜੀ, ਕੀ ਆਪਣੀ ਸ਼ੋਪ ਕਾਹਦੀ ਹੈ ਸਰ? ਅਤੇ ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ?
ਮਾਮਲਾ ਸਾਨੂੰ ਸਵੇਰੇ ਆਣ ਕੇ ਪਤਾ ਲੱਗਾ ਕਿ ਤਾਲੇ ਟੁੱਟੇ ਆ, ਤੇ ਜਦੋਂ ਅੰਦਰ ਦੇਖਿਆ ਏਸੀ ਹੈ ਨਹੀਂ ਤੇ ਗੱਲੇ ਦੇ ਵਿੱਚ ਪੈਸੇ ਹੈ ਨਹੀਂ ਸੀ ਜਿਹੜੇ ਛੱਡ ਕੇ ਗਏ।
ਪੈਸੇ ਕਿੰਨੇ ਸੀਗੇ ਸਰ ਗੱਲੇ 'ਚ?
ਪੰਦਰਾਂ ਸੌ ਦੋ ਹਜ਼ਾਰ ਵੱਧ ਤੋਂ ਵੱਧ ਛੱਡ ਕੇ ਗਏ ਨੇ।
ਅਤੇ ਆਪਾਂ ਨੂੰ ਕਿੰਨੇ ਕਿੰਨੇ ਕੁ ਵਜੇ ਪਤਾ ਲੱਗਾ ਕਿ ਚੋਰੀ ਹੋਈ ਹੈ?
ਆਪਾਂ ਨੂੰ ਸਵੇਰੇ ਅੱਠ ਵਜੇ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਗਏ ਆ ਭਾਜੀ ਕੰਪਲੀਟ ਕਰਨ।
ਗਏ ਸੀਗੇ।
ਹਾਂਜੀ।
ਅਤੇ ਸ਼ਹਿਰ ਦੇ ਵਿੱਚ ਜਿੱਦਾਂ ਹੁਣ ਇਕੱਠੀਆਂ ਇੱਕ ਰਾਤ ਦੇ ਵਿੱਚ ਪੰਜ ਚੋਰੀਆਂ ਹੋ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਥਾਣਾ ਨਾਲ ਆ ਸਤਨਾਮਪੁਰੇ ਦਾ।
ਇਹ ਪੁਲਿਸ ਵਾਲਿਆਂ ਨੂੰ ਵੀ ਚਾਹੀਦਾ ਹੁਣ, ਅ, ਕਹਿੰਦੇ ਸਤ- ਅ, ਸਤਨਾਮਪੁਰੇ ਦੇ ਨਾਲ ਦੋ ਦੁਕਾਨਾਂ ਛੱਡ ਕੇ ਤੀਜੀ ਦੁਕਾਨ ਤੇ ਹੋਈ। ਥੋੜ੍ਹਾ ਬਹੁਤਾ ਤਾਂ ਚਾਹੀਦਾ ਵਾ ਪੁਲਿਸ ਵਾਲਿਆਂ ਨੂੰ ਕਿ ਇਸ ਵੱਲ ਹੁਣ ਥੋੜ੍ਹਾ ਜਿਹਾ ਧਿਆਨ ਦੇਣ ਵੀ ਇੰਨੀਆਂ ਚੋਰੀਆਂ।
ਕੋਈ ਸੀ ਸੀ ਟੀ ਕੈਮਰੇ 'ਚ ਬੰਦੇ ਆਏ ਤੁਹਾਡੇ?
ਹਾਂਜੀ, ਉਹ ਤਾਂ ਸਾਰਾ ਮੂੰਹ ਸਿਰ ਕਵਰ ਕੀਤੇ ਹੋਏ ਆ।
ਕਿੰਨੇ ਬੰਦੇ ਸੀ ਵਿਅਕਤੀ?
ਤਿੰਨ ਬੰਦੇ, ਵਾਈਟ ਕੱਪੜੇ, ਸਾਰਾ ਕੁਛ ਮੂੰਹ ਸਿਰ ਢੱਕਿਆ ਹੋਇਆ।
ਹੈਗਾ ਤੁਹਾਡੇ ਕੋਲ ਸੀ ਸੀ ਟੀ ਕੈਮਰੇ 'ਚ ਕੋਈ?
ਹਾਂਜੀ ਹਾਂਜੀ, ਉਹ ਭਾਜੀ ਕੋਈ ਆਉਂਦੇ ਦਿਖਾ ਦਿੰਦੇ ਤੁਹਾਨੂੰ। ਤਿੰਨ ਬੰਦੇ ਆ, ਮੂੰਹ ਦੇ ਵਿੱਚ ਟਾਰਚ ਪਾਈ ਆ, ਗਲਵਜ਼ ਪਾਏ ਹੱਥਾਂ ਦੇ ਵਿੱਚ।
ਅਤੇ ਮਤਲਬ ਕਿ ਸਰ ਇਹਦੇ ਇੱਥੇ ਆਪਣਾ ਕੋਈ ਚੌਂਕੀਦਾਰ ਵਗੈਰਾ ਰੱਖਿਆ ਨਹੀਂ?
ਕੋਈ ਨਹੀਂ ਹੈਗਾ, ਪਹਿਲਾਂ ਸੀਗਾ ਉਹ ਵੀ ਛੱਡ ਛੁੱਡ ਗਿਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਗੁਰਪ੍ਰੀਤ ਸਿੰਘ ਸਮਰ।
ਹਾਂਜੀ ਸਮਰਾ ਸਾਹਿਬ, ਬਾਹਰ ਦੁਕਾਨ 'ਤੇ ਖੜ੍ਹੇ, ਕੀ ਮਾਮਲਾ ਕੀ ਸਾਰਾ ਜਿਹੜਾ?
ਮਾਮਲਾ ਕੁਝ ਨਹੀਂ, ਸਵੇਰੇ ਸੱਤ ਕੁ ਵਜੇ ਮੈਨੂੰ ਫੋਨ ਆਇਆ ਸੀ, ਮੇਰੇ ਯਾਰ ਦੋਸਤ ਦੀ ਦੁਕਾਨ ਹੈ ਇੱਧਰ ਅੱਗੇ ਵੈਸਟਰਨ ਯੂਨੀਅਨ, ਉਹਨਾਂ ਦੇ ਚੋਰੀ ਹੋਈ ਸੀਗੀ, ਤਾਲੇ ਤੂਲੇ ਤੋੜੇ। ਉਹ ਕਹਿੰਦੇ ਜੀ ਤੁਸੀਂ ਆਈਓ ਦੇਖਣ। ਮੈਂ ਉੱਥੇ ਦੇਖਣ ਗਿਆ, ਚਲੋ ਮੈਨੂੰ ਆਪਣਾ ਤਾਂ ਪਤਾ ਨਹੀਂ ਸੀਗਾ। ਚਲੋ ਮੈਂ ਮੁੜ ਕੇ ਘਰ ਚਲ ਗਿਆ। ਮੁੜ ਕੇ ਨੌ ਵਜੇ ਆ ਕੇ ਕਿਹਾ ਮੇਰੇ ਵੀ ਤਾਲੇ ਟੁੱਟੇ ਹੋਏ, ਸ਼ਟਰ ਬੰਦ ਸੀਗਾ। ਜਦੋਂ ਸ਼ਟਰ ਚੱਕਿਆ, ਮੈਂ ਮੁੰਡੇ ਪੁੱਛਿਆ, ਕਹਿੰਦਾ ਭਾਜੀ ਮੈਂ ਤਾਂ ਲਾ ਕੇ ਗਿਆ ਸੀ। ਜਦੋਂ ਤਾਲੇ ਖੋਲ੍ਹੇ, ਫਿਰ ਅੰਦਰ ਦਫ਼ਤਰ ਦੇਖਿਆ, ਆਹ ਦਫ਼ਤਰ ਦੇਖਿਆ, ਅੰਦਰ ਸਮਾਨ ਸਮੂਨ ਸੀ ਤੇ ਥੋੜ੍ਹੇ ਪੈਸੇ ਪੰਜ ਸੱਤ ਸੌ ਰੁਪਈਆ ਅਤੇ ਥੋੜ੍ਹਾ ਸਮਾਨ ਸੀ, ਉਹ ਲੈ ਕੇ ਗਏ। ਉਹ ਪਿੱਛੇ ਦਫ਼ਤਰ ਆ, ਉਹ ਤੋੜਿਆ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ ਹਾਂਜੀ ਆਏ ਹੋਏ ਆ।
ਕਿੰਨੇ ਵਿਅਕਤੀ ਆ?
ਦੋ ਵਿਅਕਤੀ ਹੋ ਰਹੇ ਆ, ਦੋ।
ਹਾਂਜੀ, ਕਾਹਤੇ, ਮੋਟਰਸਾਈਕਲ 'ਤੇ?
ਨਹੀਂ, ਇਹ ਤੇ ਹੱਥ ਪੈਦਲ ਹੀ ਹੈ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ ਕਰਾਂਗੇ ਸਰ।
ਪੁਲਿਸ ਆਈ ਸੀ?
ਪੁਲਿਸ ਨਹੀਂ ਆਈ ਹੈਗੀ, ਉੱਦਾਂ ਕਹਿੰਦੇ ਤੁਹਾਨੂੰ ਲੋੜ ਨਹੀਂ, ਅਸੀਂ ਆਪੇ ਕਹਿੰਦੇ ਦੇਖ।
ਲਗਭਗ ਆਪਣਾ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਲਗਭਗ ਹੋਊਗਾ, ਨੁਕਸਾਨ ਤਾਂ ਥੋੜ੍ਹਾ ਹੈ ਜੀ, ਇਹ ਤੋੜ ਭੰਨ ਜ਼ਿਆਦਾ ਹੋਈ ਆ। ਨੁਕਸਾਨ ਤਾਂ ਨਹੀਂ ਹੈ, ਨੁਕਸਾਨ ਵੱਧ ਤੋਂ ਵੱਧ ਹੋਊਗਾ ਦੋ ਚਾਰ ਹਜ਼ਾਰ ਦਾ ਹੋਊਗਾ।